ਲੋਕ ਸਭਾ ਹਲਕਾ ਫਰੀਦਕੋਟ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਾਜਵਿੰਦਰ ਸਿੰਘ ਧਰਮਕੋਟ ਨੂੰ ਵੱਡੀ ਲੀਡ ਨਾਲ ਜਿਤਾਉਣ ਲਈ ਜਿੱਥੇ 9 ਹਲਕਿਆਂ ਦੇ ਇੰਚਾਰਜਾਂ ਵੱਲੋਂ ਵਰਕਰਾਂ ਨੂੰ ਇਕੱਠੇ ਕਰਕੇ ਮੀਟਿੰਗਾਂ ਕਰਨ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਉੱਥੇ ਹੀ ਪਾਰਟੀ ਦੇ ਵਿੱਚ ਵਧੀਆ ਸੇਵਾਵਾਂ ਨਿਭਾਉਣ ਨਾਲ ਵਰਕਰਾਂ ਨੂੰ ਪਾਰਟੀ ਦੇ ਵਿੱਚ ਵੱਡੀਆਂ ਜ਼ਿੰਮੇਵਾਰੀਆਂ ਦੇ ਨਾਲ ਨਵਾਜਿਆ ਵੀ ਜਾ ਰਿਹਾ ਹੈ। ਇਸੇ ਹੀ ਲੜੀ ਦੇ ਤਹਿਤ ਅੱਜ ਵਿਧਾਨ ਸਭਾ ਹਲਕਾ moga ਤੋਂ ਹਲਕਾ ਇੰਚਾਰਜ ਸੰਜੀਤ ਸਿੰਘ ਸੰਨੀ ਗਿੱਲ ਵੱਲੋਂ ਪਾਰਟੀ ਵਿੱਚ ਪਿਛਲੇ ਲੰਮੇ ਸਮੇਂ ਤੋਂ ਬਿਹਤਰੀਨ ਕੰਮ ਕਰਨ ਵਾਲੇ 16 ਵਿਅਕਤੀਆਂ ਨੂੰ ਸੂਬਾ ਪੱਧਰ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ। ਇਸ ਮੌਕੇ ਉੱਤੇ ਜਾਣਕਾਰੀ ਦਿੰਦਿਆਂ ਹੋਇਆਂ ਹਲਕਾ ਇੰਚਾਰਜ ਸੰਜੀਤ ਸਿੰਘ ਸੰਨੀ ਗਿੱਲ ਵੱਲੋਂ ਦੱਸਿਆ ਗਿਆ ਹੈ ਕਿ ਸ਼੍ਰੋਮਣੀ ਕਮੇਟੀ ਮੈਂਬਰ ਤਰਸੇਮ ਸਿੰਘ ਰਤੀਆ ਅਤੇ ਜਗਦੀਸ਼ ਛਾਵੜਾ ਨੂੰ ਪੀਏਸੀ ਕਮੇਟੀ ਦੇ ਮੈਂਬਰ ਅਤੇ ਸੁਖਵਿੰਦਰ ਸਿੰਘ ਬਰਾੜ ਅਤੇ ਗੋਬਿੰਦ ਸਿੰਘ ਸਿੱਗਾ ਵਾਲਾ ਨੂੰ ਕੌਮੀ ਮੀਤ ਪ੍ਰਧਾਨ ਨਿਯੁਕਤ ਕਰਨ ਤੋਂ ਇਲਾਵਾ 11 ਹੋਰ ਵਿਅਕਤੀਆਂ ਨੂੰ ਸੂਬਾ ਪੱਧਰ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ, ਜਿਸ ਦੌਰਾਨ ਉਹਨਾਂ ਨੂੰ ਇਸ ਸੰਬੰਧ ਵਿੱਚ ਨਿਯੁਕਤੀ ਪੱਤਰ ਦਿੱਤੇ ਗਏ ਨੇ। ਇਸ ਮੌਕੇ ਉੱਤੇ ਨਵੇਂ ਚੁਣੇ ਗਏ ਸੀਨੀਅਰ ਕੌਮੀ ਮੀਤ ਪ੍ਰਧਾਨ ਗੋਬਿੰਦ ਸਿੰਘ ਸਿੰਘਾਵਾਲਾ ਅਤੇ ਕੌਮ ਮੀਤ ਪ੍ਰਧਾਨ ਸੁਖਵਿੰਦਰ ਸਿੰਘ ਬਰਾੜ ਨੇ ਪਾਰਟੀ ਪ੍ਰਧਾਨ ਅਤੇ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਦਾ ਪਾਰਟੀ ਦੇ ਵਿੱਚ ਮਾਨ ਸਨਮਾਨ ਦੇਣ ਦਾ ਧੰਨਵਾਦ ਕੀਤਾ ਹੈ। ਉਹਨਾਂ ਭਰੋਸਾ ਦਿਵਾਇਆ ਹੈ ਕਿ ਉਹ ਪਾਰਟੀ ਦੀ ਮਜ਼ਬੂਤੀ ਦੇ ਲਈ ਦਿਨ ਰਾਤ ਇੱਕ ਕਰ ਦੇਣਗੇ। ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰਾਂ ਨੂੰ ਵੱਡੀ ਲੀਡ ਦੇ ਨਾਲ ਜਿਤਾ ਕੇ ਭੇਜਣਗੇ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਤਹਿ ਦਿਲੋਂ ਧੰਨਵਾਦ, ਜਿਹੜੀਆਂ ਉਹਨਾਂ ਨੇ ਸਾਡੇ ਵਿਧਾਨ ਸਭਾ ਹਲਕਾ moga ਵੱਲੋਂ ਸਿਫਾਰਸ਼ਾਂ ਕੀਤੀਆਂ ਗਈਆਂ ਸੀ, ਉਹਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਹਲਕਾ ਮੋਗੇ ਦੇ ਵਿੱਚ 10 ਤਾਂ ਸਟੇਟ ਦੀਆਂ ਅਹੁਦੇਦਾਰੀਆਂ ਦਿੱਤੀਆਂ ਗਈਆਂ, 4 ਜਿਹੜੇ ਆ ਸਰਕਲ ਪ੍ਰਧਾਨਾਂ ਦੀਆਂ ਅਹੁਦੇਦਾਰੀਆਂ ਜਿਹੜੀਆਂ ਉਹ ਦਿੱਤੀਆਂ ਗਈਆਂ। ਵਿਧਾਨ ਸਭਾ ਹਲਕੇ ਦੇ ਵਿੱਚ 2 ਪੀਏਸੀ ਮੈਂਬਰ ਲਗਾਏ ਗਏ ਆ, ਸਰਦਾਰ ਤਰਸੇਮ ਸਿੰਘ ਜੀ ਰਤੀਆਂ, ਸਰਦਾਰ ਸ਼੍ਰੀ ਜਗਦੀਸ਼ ਛਾਬੜਾ ਜੀ ਤੇ ਸਰਦਾਰ ਸੁਖਵਿੰਦਰ ਸਿੰਘ ਜੀ ਨੂੰ ਮੀਤ ਪ੍ਰਧਾਨ, ਕੌਮੀ ਮੀਤ ਪ੍ਰਧਾਨ ਜਿਹੜਾ ਉਹ ਲਾਇਆ ਗਿਆ ਪਾਰਟੀ ਦਾ। ਉਸ ਤੋਂ ਬਾਅਦ ਜਿਹੜੇ 3 ਸਲਾਹਕਾਰ ਜਿਹੜੇ ਸਟੇਟ ਦੇ ਆਪਣੇ ਪਾਰਟੀ ਦੇ 3 ਸਲਾਹਕਾਰ ਨਿਯੁਕਤ ਕੀਤੇ ਗਏ ਆ ਤੇ ਜਿਹੜੇ 4 ਜਿਹੜੇ ਜਨਰਲ ਕੌਂਸਲ ਮੈਂਬਰ ਉਹ ਨਿਯੁਕਤ ਕੀਤੇ ਗਏ। ਉਹਨਾਂ ਨੇ ਸਾਰੀਆਂ ਜਿਹੜੀਆਂ ਨਿਯੁਕਤੀਆਂ ਉਹ ਕਰ ਦਿੱਤੀਆਂ, ਨਿਯੁਕਤੀ ਪੱਤਰ ਦੇ ਦਿੱਤੇ ਗਏ ਆ। ਸੋ ਵਿਧਾਨ ਸਭਾ ਹਲਕਾ ਧਰਮਕੋਟ ਤੋਂ ਜ਼ਿਲ੍ਹਾ moga ਦਾ ਜਿਹੜਾ ਜੰਮਪਲ ਦਿੱਤਾ ਸਾਨੂੰ ਲੋਕ ਸਭਾ ਫਰੀਦਕੋਟ ਹਲਕੇ ਦਾ ਜਿਹੜਾ ਕੈਂਡੀਡੇਟ, ਕਿਉਂਕਿ ਜਿਹੜੀ ਪੰਥਕ ਸਾਡੀ ਪਾਰਟੀ ਆ, ਜਿਹੜੀ ਖੇਤਰੀ ਪਾਰਟੀ ਆ ਸਾਡੀ ਇੱਕ ਹੀ ਆ ਜਿਹੜੀ ਅੱਜ ਪੰਜਾਬ ਦੇ ਵਿੱਚ ਚੋਣਾਂ ਲੜ ਰਹੀ ਆ। ਦੂਜੀਆਂ ਜਿਹੜੀਆਂ ਨੈਸ਼ਨਲ ਪਾਰਟੀਆਂ ਬਰਾਬਰ ਚੋਣਾਂ ਲੜ ਰਹੀਆਂ, ਉਹਨਾਂ ਨੇ ਬਾਹਰਲੇ ਉਮੀਦਵਾਰ ਹੁਣ ਤੱਕ ਜਿਹੜੇ ਆ ਉਹ ਦਿੱਤੇ ਆ, ਜਿਹੜੇ ਕਲਾਕਾਰਾਂ ਦੇ ਰੂਪ ਦੇ ਵਿੱਚ ਜਿਨ੍ਹਾਂ ਨੇ ਆਪਣਾ ਜੀਵਨ ਜਿਉਇਆ, ਉਹ ਫਰੀਦਕੋਟ ਕੌਂਸਟੀਚੁਐਂਸੀ ਬਾਰੇ ਵੀ ਨਹੀਂ ਜਾਣਦੇ, ਪੋਲਿਟਿਕਸ ਬਾਰੇ ਵੀ ਕੋਈ ਉਹਨਾਂ ਦਾ ਲੰਬਾ ਚੌੜਾ ਤਜਰਬਾ ਨਹੀਂ। ਪਹਿਲਾਂ ਵੀ ਹਲਕੇ ਦੇ ਲੋਕਾਂ ਨੇ ਕੈਂਡੀਡੇਟ ਜਿਹੜੇ ਕਲਾਕਾਰ ਸੀ ਉਹਨਾਂ ਨੂੰ ਵੋਟਾਂ ਪਾ ਕੇ ਦੇਖਿਆ ਵੀ ਉਹਦਾ ਰਿਜ਼ਲਟ ਕੀ ਆਇਆ। ਇਹ ਜਿਹੜਾ ਸਾਨੂੰ ਕੈਂਡੀਡੇਟ Faridkot ਕੌਂਸਟੀਚੁਐਂਸੀ ਨੂੰ ਦਿੱਤਾ ਪ੍ਰਧਾਨ ਜੀ ਨੇ, ਉਹ ਪੁਰਾਣਾ ਟਕਸਾਲੀ ਅਕਾਲੀ ਪਰਿਵਾਰ ਨਾਲ ਸੰਬੰਧਿਤ ਆ। ਸਰਦਾਰ ਗੁਰਦੇਵ ਸਿੰਘ ਬਾਦਲ ਸਾਹਿਬ ਦਾ ਦੋਹਤਾ ਸਰਦਾਰ ਸ਼ੀਤਲ ਸਿੰਘ, ਜਿਹੜੇ ਤਿੰਨ ਵਾਰ ਐਮਐਲਏ ਰਹੇ ਧਰਮਕੋਟ ਤੋਂ, ਉਹਨਾਂ ਦਾ ਸੁਪੁੱਤਰ ਆ। ਗੁਰਸਿੱਖ ਜਿਹੜੀ ਪਰਸਨੈਲਿਟੀ ਆ ਤੇ ਪੜ੍ਹਿਆ ਲਿਖਿਆ ਬਹੁਤ ਸੂਝਵਾਨ ਜਿਹੜਾ ਉਹ ਕੈਂਡੀਡੇਟ ਆ faridkot ਜਿਹੜੀ ਲੋਕ ਸਭਾ ਨੂੰ ਸਾਨੂੰ ਮਿਲਿਆ।
ਅੱਜ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਜੋ moga ਵਿਧਾਨ ਸਭਾ ਹਲਕੇ ਦੇ ਸਟੇਟ ਬਾਡੀ ਦੇ ਮੈਂਬਰ ਜਿਹੜੇ ਨਿਯੁਕਤ ਕੀਤੇ ਗਏ ਆ, ਉਹਨਾਂ ਨੂੰ ਅੱਜ ਨਿਯੁਕਤੀ ਪੱਤਰ ਵੰਡੇ ਗਏ ਔਰ ਜ਼ਿਲ੍ਹਾ ਜਥੇਬੰਦੀ ਦੇ ਸਲਾਹ ਦੇ ਨਾਲ, ਹਲਕਾ ਇੰਚਾਰਜ ਦੀ ਸਲਾਹ ਦੇ ਨਾਲ ਸਾਰਾ ਜੋ ਲਿਸਟ ਭੇਜੀ ਗਈ ਸੀ। ਪ੍ਰਧਾਨ ਜੀ ਦੇ ਬਹੁਤ ਧੰਨਵਾਦੀ ਹੈ ਵੀ ਉਹਨਾਂ ਨੇ ਉਹਨੂੰ ਪ੍ਰਵਾਨ ਕੀਤਾ ਔਰ ਜੋ ਅੱਜ ਨਿਯੁਕਤੀ ਪੱਤਰ ਦਿੱਤੇ ਗਏ, ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ, ਉਹ ਅਸੀਂ ਉਮੀਦ ਕਰਦੇ ਹਾਂ ਵੀ ਜਿਹੜੇ ਸੱਜਣਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ, ਉਹ ਤਨਦੇਹੀ ਦੇ ਨਾਲ ਇਹ ਜ਼ਿੰਮੇਵਾਰੀ ਨਿਭਾਉਣਗੇ ਔਰ ਆਉਣ ਵਾਲੇ ਲੋਕ ਸਭਾ ਦਾ ਇਲੈਕਸ਼ਨ ਜੋ ਨੇੜੇ ਆ ਗਿਆ, ਉਸ ਦੇ ਵਿੱਚ ਬਹੁਤ ਵੱਡੀ ਭੂਮਿਕਾ ਜਿਹੜੀ ਹੈ ਅਦਾ ਕਰਨਗੇ।
ਕਿਸ ਤਰ੍ਹਾਂ ਦਾ ਹੰਗਾਰਾ ਮਿਲਦਾ ਪਿਆ ਜੀ ਚੋਣਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ?
ਬਹੁਤ ਵਧੀਆ। ਜਿਸ ਦਿਨ ਤੋਂ ਲੈ ਕੇ ਦਾ ਰਾਜਵਿੰਦਰ ਸਿੰਘ ਨੂੰ ਲੋਕ ਸਭਾ ਦੀ ਟਿਕਟ ਮਿਲੀ ਹੈ ਔਰ shiromani akali dal ਨੇ ਉਸ ਨੂੰ ਉਮੀਦਵਾਰ ਵਜੋਂ ਉਤਾਰਿਆ ਹੈ, ਉਸ ਤੋਂ ਪਹਿਲਾਂ ਹੀ moga ਜ਼ਿਲ੍ਹਾ ਦੇ ਲੋਕ ਬੜੇ ਉਤਾਵਲੇ ਸਨ ਕਿ ਰਾਜਵਿੰਦਰ ਸਿੰਘ ਦਾ ਨਾਮ ਆਵੇ ਔਰ faridkot ਲੋਕ ਸਭਾ ਹਲਕੇ ਦੇ ਸਾਰੇ ਹੀ 9 ਦੇ 9 ਹਲਕਿਆਂ ਦੇ ਇੰਚਾਰਜ ਸਾਹਿਬਾਨ ਜਿਨ੍ਹਾਂ ਨੇ ਕਿ ਔਰ ਜ਼ਿਲ੍ਹਾ ਪ੍ਰਧਾਨ ਸਾਹਿਬਾਨ ਸਾਰਿਆਂ ਨੇ ਰਾਜਵਿੰਦਰ ਸਿੰਘ ਦੀ ਸਿਫਾਰਿਸ਼ ਕੀਤੀ ਸੀ ਔਰ ਪ੍ਰਧਾਨ ਜੀ ਨੇ ਉਸ ਨੂੰ ਪ੍ਰਵਾਨ ਕਰਦੇ ਔਰ ਸਮੁੱਚੀ ਕੋਰ ਕਮੇਟੀ ਨੇ ਉਹਨਾਂ ਨੂੰ ਇੱਥੇ ਲੋਕ ਸਭਾ ਮੈਂਬਰ ਨਿਯੁਕਤ ਕਰਕੇ ਭੇਜਿਆ, ਉਮੀਦਵਾਰ ਵਜੋਂ ਭੇਜਿਆ ਔਰ ਉਹਨਾਂ ਦਾ ਜੋ ਚਿਹਰਾ ਮੋਹਰਾ ਔਰ ਸਿੱਖੀ ਸਰੂਪ ਦੇ ਵਿੱਚ ਔਰ ਉਹਨਾਂ ਦੀ ਨਿਮਰਤਾ ਔਰ ਉਹਨਾਂ ਦਾ ਸਿਆਸੀ ਪਰਿਵਾਰਕ ਤੌਰ ਤੇ ਤਜਰਬਾ, ਕਿਉਂਕਿ ਉਹਨਾਂ ਦੇ ਪਿਤਾ ਜੀ ਤਿੰਨ ਵਾਰ ਵਿਧਾਨ ਸਭਾ ਦੇ ਮੈਂਬਰ ਰਹਿ ਚੁੱਕੇ ਹਨ ਔਰ ਉਹਨਾਂ ਦੇ ਨਾਨਾ ਜੀ ਸਰਦਾਰ ਗੁਰਦੇਵ ਸਿੰਘ ਬਾਦਲ, ਉਹ ਬਹੁਤ ਲੰਮਾ ਸਮਾਂ ਉਹਨਾਂ ਨੇ ਜਿਹੜੀ 9 ਵਾਰ ਐਮਐਲਏ ਚੁਣੇ ਗਏ ਔਰ ਲੰਮਾ ਸਮਾਂ ਉਹਨਾਂ ਨੇ faridkot ਜ਼ਿਲ੍ਹੇ ਦੇ ਵਿੱਚ ਸੇਵਾ ਨਿਭਾਈ ਹੈ। ਉਸ ਚੀਜ਼ ਦਾ ਬਹੁਤ ਵੱਡਾ ਲਾਹਾ ਮਿਲ ਰਿਹਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੀ ਮੁਹਿੰਮ ਆ, ਹੁਣ ਵੀ ਅਸੀਂ ਹਰ ਰੋਜ਼ 10-10 15-15 ਮੀਟਿੰਗਾਂ ਦੇ ਵਿੱਚ ਜਾਂਦੇ ਔਰ ਬੜਾ ਵੱਡਾ ਬਹੁਤ ਸੋਹਣਾ ਹੁੰਗਾਰਾ ਮਿਲ ਰਿਹਾ ਸਾਰੇ ਹਲਕਿਆਂ ਦੇ ਵਿੱਚੋਂ, ਇਕੱਲਾ ਮੋਗੇ ਜ਼ਿਲ੍ਹੇ 'ਚ ਨਹੀਂ, faridkot ਜ਼ਿਲ੍ਹੇ 'ਚ ਵੀ, ਰਾਮਪੁਰਾ ਫੂਲ ਦੇ ਵਿੱਚ ਵੀ, ਗਿੱਦੜਬਾਹਾ ਦੇ ਵਿੱਚ ਵੀ, ਸਾਰੇ ਹੀ ਹਲਕੇ ਜਿਹੜੇ 9 ਹਲਕੇ ਆ ਉਹਨਾਂ ਦੇ ਵਿੱਚ ਬਹੁਤ ਸੋਹਣਾ ਹੁੰਗਾਰਾ ਮਿਲ ਰਿਹਾ ਔਰ ਸਾਨੂੰ ਉਮੀਦ ਆ ਵੀ ਅਸੀਂ ਵੱਡੀ ਲੀਡ ਦੇ ਨਾਲ ਜਿਹੜਾ ਰਾਜਵਿੰਦਰ ਸਿੰਘ ਇੱਥੋਂ ਜਿੱਤ ਕੇ ਜਾਊਗਾ।